ਅੱਜ ਡਿਪਟੀ ਕਮਿਸ਼ਨਰ ਕਮ ਜਿਲ੍ਹਾ ਚੋਣ ਅਫ਼ਸਰ ਵਿਸ਼ੇਸ਼ ਸਾਰੰਗਲ ਵੱਲੋਂ ਸਰਕਾਰੀ ਕੰਨਿਆ ਸਕੂਲ Fathegarh ਚੂੜੀਆਂ ਵਿਖੇ ਇਲੈਕਸ਼ਨ ਸੈੱਲ ਦਾ ਦੌਰਾ ਕੀਤਾ ਗਿਆ। ਇੱਥੇ ਉਹਨਾਂ ਪੀਆਰਓ ਅਤੇ ਏਪੀਆਰਓ ਨੂੰ ਦਿੱਤੀ ਜਾ ਰਹੀ ਟ੍ਰੇਨਿੰਗ ਦਾ ਜਾਇਜ਼ਾ ਲਿਆ ਅਤੇ ਸੰਬੰਧਿਤ ਚੋਣ ਅਮਲੇ ਤੋਂ ਸਵਾਲ ਵੀ ਪੁੱਛੇ। ਡਿਪਟੀ ਕਮਿਸ਼ਨਰ ਆਪਣੀ ਇਸ ਚੈਕਿੰਗ ਦੌਰਾਨ ਚੋਣ ਅਮਲੇ ਦੀ ਝਾੜ ਝੰਬ ਵੀ ਕਰਦੇ ਹੋਏ ਨਜ਼ਰ ਆਏ ਅਤੇ ਉਹਨਾਂ ਨੇ ਚੋਣਾਂ ਦੌਰਾਨ ਕੁਤਾਹੀ ਦੀ ਸੂਰਤ ਵਿੱਚ ਪਰਚਾ ਦਰਜ ਕਰਨ ਦੀ ਵੀ ਗੱਲ ਕਹੀ। ਉਹਨਾਂ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਚੋਣਾਂ ਲਈ ਤਿਆਰ ਬਰ ਤਿਆਰ ਹੈ।
ਇਲੈਕਸ਼ਨ ਨੂੰ ਲੈ ਕੇ ਸਾਡੀਆਂ ਬਿਲਕੁਲ ਪੁਖਤਾ ਤਿਆਰੀਆਂ ਹੈਗੀਆਂ। ਅੱਜ ਅਸੀਂ ਇੱਕ ਸਪੈਸ਼ਲ ਸੈਸ਼ਨ ਰੱਖਿਆ ਸੀ। ਸਾਡੇ ਜਿਹੜੇ ਪ੍ਰੀਸਾਈਡਿੰਗ ਐਂਡ ਏਪੀਆਰਓਜ਼ ਹੈਗੇ ਆ, ਉਹਨਾਂ ਵਾਸਤੇ ਸਪੈਸ਼ਲ ਸੈਸ਼ਨ ਰੱਖਿਆ ਟ੍ਰੇਨਿੰਗ ਦਾ, ਜਿਸ 'ਚ ਉਹਨਾਂ ਨੂੰ ਦੁਬਾਰਾ ਹੈਂਡਸ ਔਨ ਟ੍ਰੇਨਿੰਗ ਕਰਾਈ ਜਾ ਰਹੀ ਹੈ ਤਾਂ ਕਿ ਉਹਨਾਂ ਦੀ ਟ੍ਰੇਨਿੰਗ 'ਚ ਕਿਸੇ ਵੀ ਤਰੀਕੇ ਦੀ ਕੋਈ ਕਮੀ ਨਾ ਰਹਿ ਜਾਏ। ਮੈਂ ਇਕੱਲੇ ਇਕੱਲੇ ਕਲਾਸਰੂਮ 'ਚ ਜਾ ਕੇ ਹਰ ਕਿਸੇ ਨੂੰ ਐਡਰੈਸ ਕੀਤਾ ਹੈਗਾ ਤੇ ਉਹਨਾਂ ਨੂੰ ਇਸ ਦੀ ਅਹਿਮੀਅਤ ਸਮਝਾਈ ਹੈਗੀ ਕਿ ਟ੍ਰੇਨਿੰਗ ਕਿੰਨੀ ਇੰਪੋਰਟੈਂਟ ਹੈ। ਹਰ ਜਿਹੜਾ ਕਾਗਜ਼ ਹੈ ਜਿਹੜਾ ਉਹਨਾਂ ਨੇ ਭਰਨਾ ਹੈ, ਉਹ ਇੱਕ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਦੇ ਮੁਤਾਬਿਕ ਉਹਨਾਂ ਨੂੰ ਦੱਸਿਆ ਗਿਆ ਹੈਗਾ। ਇਸ ਦੇ ਨਾਲ ਨਾਲ ਉਹਨਾਂ ਦੀ ਹੈਂਡਸ ਔਨ ਟ੍ਰੇਨਿੰਗ ਵੀ ਆਪਾਂ ਕਰਾ ਰਹੇ ਹਾਂ। ਜੇ ਮੈਂ ਪੂਰੇ ਜ਼ਿਲ੍ਹੇ ਦੀ ਗੱਲ ਕਰਾਂ ਤੇ ਜ਼ਿਲ੍ਹੇ 'ਚ ਸਾਡੀ ਸਾਰੇ ਪਾਸੇ ਤਿੰਨ ਤਿੰਨ ਮੈਂਡੇਟਰੀ ਰਾਊਂਡਸ ਆਫ ਟ੍ਰੇਨਿੰਗ ਆਪਾਂ ਕਰ ਚੁੱਕੇ ਹੈਗੇ ਆ। ਇਸ ਤੋਂ ਇਲਾਵਾ ਜਿਹੜੀ ਸਾਡੀ ਈਵੀਐਮਸ ਹੈਗੀਆਂ, ਉਹ ਅਸੀਂ ਤਿਆਰ ਕਰਕੇ ਸਟਰੋਂਗ ਰੂਮ 'ਚ ਰੱਖ ਦਿੱਤੀਆਂ ਹੈਗੀਆਂ। ਐਂਡ ਜਿਹੜੀ ਪੋਲਿੰਗ ਹੈਗੀ ਆ, ਉਹ 1 ਤਰੀਕ ਨੂੰ ਹੋਏਗੀ। ਉਸ ਦੇ ਬਾਰੇ ਹਰ ਜਗ੍ਹਾ ਪੁਖਤਾ ਪ੍ਰਬੰਧ ਹੈਗੇ ਆ। ਸਾਡੀ ਜਿਹੜੀਆਂ ਪੈਰਾਮਿਲਟਰੀ ਫੋਰਸਿਸ ਆ, ਉਹ ਵੀ ਆ ਗਈਆਂ ਹੈਗੀਆਂ। ਜਿਹੜੀਆਂ ਥੋੜ੍ਹੀਆਂ ਬਹੁਤ ਰਹਿੰਦੀਆਂ, ਉਹ ਵੀ ਕੱਲ੍ਹ ਤੱਕ ਆ ਜਾਣਗੀਆਂ ਐਂਡ ਉਹਨਾਂ ਨੂੰ ਆਪਾਂ ਹਰ ਜਗ੍ਹਾ ਡਿਪਲੋਏ ਕਰਾਂਗੇ। ਪੋਲਿੰਗ ਸਟੇਸ਼ਨ 'ਚ ਜਿਹੜੇ ਸਾਡੇ ਵੋਟਰਸ ਆਉਣਗੇ, ਉਹਨਾਂ ਵਾਸਤੇ ਜਿਹੜੀ ਅਸ਼ੋਰਡ ਮਿਨੀਮਮ ਫੈਸਿਲਿਟੀਜ਼ ਤੇ ਹੈਗੀਆਂ ਹੀ ਹੈ। ਉਸ ਦੇ ਨਾਲ ਨਾਲ ਜਿਹੜੀ ਗਰਮੀ ਦੇ ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ ਉਹ ਵੀ ਆਪਾਂ ਉਹਦੀ ਬਿਲਕੁਲ ਪੁਖਤਾ ਪ੍ਰਬੰਧ ਕੀਤੇ ਹੈ ਤਾਂ ਕਿ ਕਿਸੇ ਵੀ ਵੋਟਰ ਨੂੰ ਕਿਸੇ ਵੀ ਤਰੀਕੇ ਦੀ ਕੋਈ ਪ੍ਰੋਬਲਮ ਨਾ ਆਵੇ। ਪੱਖੇ ਵਗੈਰਾ, ਠੰਡੇ ਪਾਣੀ, ਛਬੀਲਾਂ ਵਗੈਰਾ ਵੀ ਆਪਾਂ ਲਗਾਵਾਂਗੇ ਤਾਂ ਕਿ ਜਿਹੜਾ ਵੋਟਰ ਆ ਰਿਹਾ ਗਰਮੀ 'ਚ, ਉਹਨੂੰ ਕੋਈ ਦਿੱਕਤ ਨਾ ਆਵੇ। ਮੈਂ ਤੁਹਾਡੇ ਰਾਹੀਂ ਇਹ ਅਪੀਲ ਕਰਦਾ ਹੈਗਾ ਕਿ ਵੋਟਰਸ ਨੂੰ ਕਿ ਤੁਸੀਂ ਸਵੇਰੇ ਸਵੇਰੇ ਜਲਦੀ ਆ ਕੇ ਆਪਣੀ ਪੋਲਿੰਗ ਕਰ ਜਾਓ, ਕਿਉਂਕਿ ਬਾਅਦ 'ਚੋਂ ਫਿਰ ਗਰਮੀ ਕਾਫੀ ਜ਼ਿਆਦਾ ਹੋ ਜਾਂਦੀ ਹੈ। ਤੁਸੀਂ ਉਦੋਂ ਵੀ ਆ ਸਕਦੇ ਹੋ, ਬਟ ਫਿਰ ਵੀ ਗਰਮੀ ਦੇ ਮੌਸਮ ਨੂੰ ਧਿਆਨ 'ਚ ਰੱਖਦੇ ਹੋਏ ਤੁਸੀਂ ਜੇ ਜਲਦੀ ਆ ਜਾਓ ਠੰਡੇ ਠੰਡੇ ਤੇ ਜ਼ਿਆਦਾ ਈਜ਼ੀ ਹੋ ਜਾਂਦਾ ਹੈਗਾ। ਇਸ ਦੇ ਨਾਲ ਹੀ ਜਿਹੜੇ ਸਾਡੇ 85 ਪਲੱਸ ਵੋਟਰਸ ਹੈਗੇ, ਜਿਨ੍ਹਾਂ ਨੇ ਸਾਨੂੰ ਕੰਸੈਂਟ ਦਿੱਤਾ ਸੀ, ਉਹਨਾਂ ਦੀ ਹੋਮ VOTING ਦਾ ਅੱਜ ਲਾਸਟ ਡੇ ਹੈਗਾ। ਉਹਨਾਂ ਦੀ ਹੋਮ VOTING ਵੀ ਆਪਾਂ ਘਰ ਘਰ ਜਾ ਕੇ ਕਰਾ ਰਹੇ ਹਾਂ। ਜਿਹੜੇ ਪਰਸਨਸ ਵਿਦ ਡਿਸੇਬਿਲਿਟੀ ਹੈਗੇ ਆ, ਉਹਨਾਂ ਸਾਰਿਆਂ ਨੂੰ ਜੇ ਕਿਸੇ ਨੂੰ ਕੋਈ ਲੋੜ ਹੈਗੀ ਹੈ, ਉਹਦੇ ਵਾਸਤੇ ਵੀਲ ਚੇਅਰ ਤੇ ਬਾਕੀ ਸੁਵਿਧਾਵਾਂ ਹਰ ਪੋਲਿੰਗ ਬੂਥ ਤੇ ਅਵੇਲੇਬਲ ਹੋਣਗੀਆਂ। ਇਸ ਦੇ ਨਾਲ ਹੀ ਵਲੰਟੀਅਰ ਵੀ ਹੋਣਗੇ ਤਾਂ ਕਿ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਦਿੱਕਤ ਨਾ ਆਵੇ।
ਇਸ ਵਾਰ ਸਰ 70 ਪਾਰ ਦਾ ਨਾਅਰਾ ਦਿੱਤਾ ਗਿਆ, ਕੀ ਸੰਦੇਸ਼ ਦੇਣਾ ਚਾਹੁੰਦੇ?
ਜ਼ਰੂਰ ਅਸੀਂ ਇਹ ਆਸ ਕਰਦੇ ਹੈਗੇ ਕਿ ਸਾਡੇ ਸਟਾਫ ਦੇ ਜਿੰਨੇ ਵੀ ਐਫਰਟ ਹੈਗੇ ਆ, ਅਸੀਂ ਅਲੱਗ-ਅਲੱਗ ਸਕੂਲਾਂ ਕਾਲਜਾਂ 'ਚ ਜਾ ਕੇ ਵੀ ਸਵੀਪ ਕੀਤੀ ਹੈ। ਮੈਂ ਵੋਟਰਸ ਨੂੰ ਅਪੀਲ ਕਰਦਾ ਹਾਂ ਕਿ ਇਹ ਜਿਹੜੀ ਆਜ਼ਾਦੀ ਸਾਨੂੰ ਮਿਲੀ ਸੀ, ਬੜੇ ਮਿਹਨਤ ਨਾਲ ਮਿਲੀ ਸੀ ਤੇ ਆਜ਼ਾਦੀ ਲੈਣ ਤੋਂ ਬਾਅਦ ਸਭ ਤੋਂ ਇੰਪੋਰਟੈਂਟ ਕੰਮ ਸੀਗਾ ਸਾਡਾ ਇਹ ਲੋਕਤੰਤਰ ਬਣਾਉਣਾ, ਤੇ ਲੋਕਤੰਤਰ ਦੀ ਜਿਹੜੀ ਨੀਂਹ ਹੈਗੀ ਹੈ, ਉਹ ਸਾਡੀ ਪੋਲਿੰਗ ਪ੍ਰੋਸੈਸ ਤੋਂ ਸ਼ੁਰੂ ਹੁੰਦੀ ਹੈ। ਤੇ ਤੁਸੀਂ ਜ਼ਰੂਰ ਆਓ, ਜ਼ਰੂਰ ਆ ਕੇ ਵੋਟ ਕਰੋ, ਕਿਉਂਕਿ ਜੇ ਸਾਡੇ ਵੱਡੇ ਵਡੇਰੇ ਇਸ ਦੇਸ਼ ਵਾਸਤੇ ਆਪਣੀ ਜਾਨ ਦੇ ਸਕਦੇ ਆ, ਆਪਣਾ ਖੂਨ ਦਾ ਬਲੀਦਾਨ ਦੇ ਸਕਦੇ, ਤੇ ਅਸੀਂ ਥੋੜਾ ਜਿਹਾ ਪਸੀਨਾ, ਥੋੜੀ ਜਿਹੀ ਗਰਮੀ ਝੇਲ ਕੇ VOTING ਜ਼ਰੂਰ ਕਰੀਏ ਤਾਂ ਕਿ ਆਪਾਂ ਦੇਸ਼ ਨੂੰ ਹੋਰ ਤਾਕਤਵਰ ਬਣਾ ਸਕੀਏ।
ਸਰ, ਪੋਲਿੰਗ ਸਟਾਫਸ ਦੀਆਂ ਜਿਹੜੀਆਂ ਡਿਊਟੀਆਂ ਸਿਰਫ ਬਲਾਕ ਲੈਵਲ ਤੇ ਆ ਕਿ ਆਊਟ ਆਫ ਬਲਾਕ 'ਚ ਵੀ ਹੈ?
ਨਹੀਂ, ਇਹਦੀਆਂ ਜਿਹੜੀਆਂ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਹੈਗੀਆਂ, ਉਹਦੇ ਮੁਤਾਬਿਕ ਆਪਾਂ ਕਰ ਰਹੇ ਹੈਗੇ ਆ। ਵਿਮਨਸ ਵਾਸਤੇ ਵੱਖਰੀਆਂ ਹੈਗੀਆਂ, ਮੇਲਸ।